ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Street Style Sunam ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੇ ਸੂਟ ਨੇਗੇ ਜਿਹੜੇ ਤੁਹਾਡੇ ਲਈ ਲੈ ਕੇ ਆਏ ਹਾਂ, ਇਹਨਾਂ ਦੇ ਵਿੱਚੋਂ ਕੁਝ ਕੁ ਸੂਟ ਨੇਗੇ ਜਿਹੜੇ ਅਨਸਟਿਚ ਨੇ, ਕੁਝ ਕੁ ਜਿਹੜੇ ਨੇਗੇ ਆਪਾਂ ਨੇ ਸਟਿਚ ਕੀਤੇ ਹੋਏ ਨੇਗੇ, ਮਸ਼ੀਨ ਵਰਕ ਵਾਲੇ ਸੂਟ ਨੇਗੇ। ਤੁਸੀਂ ਸਾਡੇ ਤੋਂ ਸੂਟ ਨੇਗੇ ਜਿਹੜੇ ਅਨਸਟਿਚ ਵੀ ਲੈ ਸਕਦੇ ਹੋ ਐਂਡ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ, ਵਿਦ ਦੁਪੱਟਾ ਵੀ ਲੈ ਸਕਦੇ ਹੋ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਫਸਟ ਸੂਟ ਆ ਜਿਹੜਾ ਆਪਾਂ ਤੁਹਾਨੂੰ ਦਿਖਾਉਣਾ ਸਟਾਰਟ ਕਰਦੇ ਹਾਂ। ਕਰੀਮ ਸ਼ੇਡ ਦਾ ਆਪਣੇ ਕੋਲ ਸੂਟ ਹੈਗਾ, ਕੋਰਾ ਕਾਟਨ ਦੇ ਉੱਪਰ ਬਣਿਆ ਹੋਇਆ। ਵਰਕ ਆ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਆਪਣੇ ਕਲਰ ਲਗਾ ਕੇ ਹੈਗਾ ਜਿਹੜਾ ਕੰਮ ਕੀਤਾ ਹੋਇਆ ਹੈਗਾ। ਇਦਾਂ ਫਰੰਟ ਐਂਡ ਬੈਕ ਦੇ ਉੱਪਰ ਸੇਮ ਵਰਕ ਆਏਗਾ। ਇਹ ਵਾਲਾ ਕੰਮ ਆ ਜਿਹੜਾ ਇਦਾਂ ਹੀ ਇਹਦੀ ਬੂਟੀ ਸੇਮ ਤੁਹਾਨੂੰ ਸਲੀਵਸ ਦੇ ਉੱਪਰ ਵੀ ਮਿਲੇਗੀ। ਇਦਾਂ ਸ਼ਰਟ ਦੇ ਫਰੰਟ ਤੇ ਐਂਡ ਬੈਕ ਤੇ ਜਿਹੜਾ ਤੁਹਾਨੂੰ ਸੇਮ ਵਰਕ ਮਿਲੇਗਾ ਇਦਾਂ ਦਾ। ਇਹ ਵਾਲੀ ਇਹਦੇ ਨਾਲ ਸੇਮ ਬਾਟਮ ਕਰੀਮ ਸ਼ੇਡ ਦੀ, ਬਾਟਮ ਦੇ ਵੀ ਇਦਾਂ ਤੁਹਾਨੂੰ ਪ੍ਰੋਪਰ ਜਿਹੜਾ ਗਾ ਵਰਕ ਮਿਲੇਗਾ। ਇਹ ਵਾਲਾ ਆਪਣਾ ਫਸਟ ਸੂਟ ਰੈਡੀ ਹੋਇਆ। ਇਹਦੇ ਨਾਲ ਤੁਸੀਂ ਸਾਡੇ ਤੋਂ ਦੁਪੱਟਾ ਗਾ ਜਿਹੜਾ ਉਹ ਰੈਡੀ ਕਰਵਾ ਸਕਦੇ ਹੋ। ਇਹਨਾਂ ਦੇ ਜਿਹੜੇ ਸਾਰੇ ਸੂਟ ਨੇਗੇ ਆਪਾਂ ਨੇ ਵਿਦਆਊਟ ਦੁਪੱਟਾ ਰੈਡੀ ਕੀਤੇ ਨੇਗੇ। ਸੈਕਿੰਡ ਸੂਟ ਹੈਗਾ ਜਿਹੜਾ ਆਪਣੇ ਕੋਲੇ ਔਰਗੈਂਜ਼ਾ ਦੇ ਉੱਪਰ ਬਣਿਆ ਹੈਗਾ, ਸੀ ਗ੍ਰੀਨ ਸ਼ੇਡ ਦੇ ਵਿੱਚ। ਇਹ ਵਾਲਾ ਕੰਮ ਹੈਗਾ ਜਿਹੜਾ ਆਪਾਂ ਨੇ ਹੈਂਡ ਦਾ ਦਿੱਤਾ ਹੋਇਆ ਹੈਗਾ। ਇਦਾਂ ਤੁਸੀਂ ਨੀਅਰ ਤੋਂ ਵਰਕ ਆ ਜਿਹੜਾ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਆਪਣੇ ਫਿਨਿਸ਼ਿੰਗ ਨਾਲ ਕੰਮ ਕੀਤਾ ਹੋਇਆ ਹੈਗਾ। ਇਦਾਂ ਸਾਰੇ ਫਰੰਟ ਦੇ ਵਿੱਚ ਬੂਟੀ ਆਏਗੀ ਐਂਡ ਇਹ ਵਾਲੀ ਬੂਟੀ ਹੈ ਜਿਹੜੀ ਇਹਦੀ ਸਲੀਵਸ ਤੇ ਰਹੇਗੀ। ਇਹ ਵੀ ਜਿਹੜਾ ਕੰਮ ਹੈਗਾ ਆਪਣਾ ਬਹੁਤ ਸੋਹਣਾ ਹੋਇਆ ਹੈਗਾ। ਸੀ ਗ੍ਰੀਨ ਸ਼ੇਡ ਹੈਗੀ, ਇਦਾਂ ਆਪਾਂ ਨੇ ਇਹਨੂੰ ਮਹਿਰੂਨ ਸ਼ੇਡ ਦੀ ਜਿਹੜੀ ਹੈਗੀ ਪਾਈਪਿੰਗ ਦੇ ਕੇ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਐਂਡ ਇਹ ਵਾਲੀ ਬਾਟਮ ਹੈਗੀ ਜਿਹੜੀ ਆਪਾਂ ਨੇ ਵਿਦਆਊਟ ਵਰਕ ਰੱਖੀ ਆ। ਬਾਟਮ ਦੇ ਉੱਪਰ ਆਪਾਂ ਨੇ ਕੋਈ ਵਰਕ ਨਹੀਂ ਕੀਤਾ। ਤੁਸੀਂ ਸਲੀਵਸ ਵਾਲੀ ਬੂਟੀ ਹੈ ਜਿਹੜੀ ਉਹ ਬਾਟਮ ਦੇ ਉੱਪਰ ਵੀ ਕਰਵਾ ਸਕਦੇ ਹੋ। ਇਦਾਂ ਆਪਾਂ ਨੇ ਇਹਨੂੰ ਨੈਕ ਨੂੰ ਜਿਹੜਾ ਗਾ ਡਿਜ਼ਾਈਨਿੰਗ ਕੀਤੀ ਹੈਗੀ। ਇਹ ਵਾਲਾ ਇਦਾਂ ਸੂਟ ਹੈ। ਤੁਸੀਂ ਇਹ ਵਾਲਾ ਸੂਟ ਹੈ ਜਿਹੜਾ ਕਿਸੇ ਵੀ ਸਟੱਫ ਦੇ ਉੱਪਰ ਕਰਵਾ ਸਕਦੇ ਹੋ। ਜਿੱਦਾਂ ਇਹ ਵਾਲਾ ਆਪਣੇ ਔਰਗੈਂਜਾ ਤੇ ਬਣਾਇਆ ਹੈਗਾ, ਤੁਸੀਂ ਇਹਨੂੰ ਕਰੇਪ ਵਗੈਰਾ ਤੇ ਕਰਵਾ ਸਕਦੇ ਹੋ। ਲਓ ਜੀ, ਥਰਡ ਸੂਟ ਆ ਜਿਹੜਾ ਇਹਨਾਂ ਦਾ ਇਦਾਂ, ਇਹ ਵਾਲਾ ਆਪਾਂ ਨੇ ਕਾਟਨ ਦੇ ਉੱਪਰ ਕੀਤਾ ਵਾ। ਸਭ ਤੋਂ ਪਹਿਲਾਂ ਤੁਸੀਂ ਘੇਰ ਦਾ ਕੰਮ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਕੰਮ ਆ ਜਿਹੜਾ ਇਦਾਂ ਘੇਰ ਦੇ ਉੱਪਰ ਆਏਗਾ। ਜਿਹੜੀ ਆਪਣੇ ਸਟੀਚਿੰਗ ਟਾਈਮ ਹੈਗੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈਗੀ ਐਂਡ ਇਦਾਂ ਆਪਾਂ ਨੇ ਨੈਕ ਬਣਾਇਆ। ਇਹ ਵਾਲੀ ਸੇਮ ਬੂਟੀ ਹੈ ਜਿਹੜੀ ਇਦਾਂ ਤੁਹਾਨੂੰ ਸਲੀਵਸ ਦੇ ਉੱਪਰ ਮਿਲੇਗੀ। ਬਹੁਤ ਹੀ ਸੋਹਣਾ ਕੰਮ ਹੋਇਆ ਹੈਗਾ।
ਐਂਡ ਇਹ ਵਾਲੀ ਇਹਦੀ ਆਪਾਂ ਨੇ ਬਾਟਮ ਰੱਖੀ ਆ। ਬਾਟਮ ਦੇ ਉੱਪਰ ਵੀ ਤੁਹਾਨੂੰ ਸਲੀਵਸ ਵਾਲਾ ਸੇਮ ਕੰਮ ਮਿਲੇਗਾ ਇਦਾਂ। ਇਹ ਵਾਲੀ ਆਪਾਂ ਨੇ ਇਹਨਾਂ ਦੀ ਫਰਸ਼ੀ ਬਾਟਮ ਕੀਤੀ ਆ, ਤੁਸੀਂ ਸਿੰਪਲ ਬਾਟਮ ਵੀ ਕਰਵਾ ਸਕਦੇ ਹੋ। ਇਹ ਵਾਲਾ ਹੈਗਾ ਲਾਈਟ ਜਾਂ ਮਹਿਰੂਨ ਜਿਹਾ ਸ਼ੇਡ। ਇਹ ਵਾਲੇ ਸੂਟ ਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਐਂਡ ਕਿਸੇ ਵੀ ਸਟੱਫ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਜਿੱਦਾਂ ਲਾਈਕ ਹੁਣ ਵੈਦਰ ਚੇਂਜ ਹੋਣ ਦੇ ਹਿਸਾਬ ਨਾਲ ਤੁਸੀਂ ਇਹਨੂੰ ਵਿੰਟਰ ਵਾਲੇ ਸਟੱਫ ਦੇ ਉੱਪਰ ਵੀ ਕਰਵਾ ਸਕਦੇ ਹੋ। ਨੈਕਸਟ ਹੈਗਾ ਆਪਣਾ ਅਨਸਟਿਚ ਸੂਟ। ਇਹ ਵਾਲਾ ਜਿਹੜੀ ਹੈਗੀ ਬਹੁਤ ਹੀ ਸੋਹਣੀ ਕਾਟਨ ਲਾਈਨਸ ਦੇ ਉੱਪਰ ਆਪਾਂ ਨੇ ਰੈਡੀ ਕੀਤਾ। ਇਹ ਵਾਲਾ ਡਿਜ਼ਾਈਨ ਆਪਾਂ ਨੇ ਪਹਿਲਾਂ ਵੀ ਰੈਡੀ ਕੀਤਾ ਸੀ। ਬਹੁਤ ਸਾਰੇ ਸੂਟ ਨੇਗੇ ਜਿਹੜੇ ਆਪਣੇ ਇਹ ਵਾਲੇ ਡਿਜ਼ਾਈਨ ਦੇ ਵਿੱਚ ਰੈਡੀ ਹੋਏ ਨੇਗੇ। ਇੱਕ ਵਾਰੀ ਮੈਂ ਕਿਹਾ ਤੁਹਾਨੂੰ ਦੁਬਾਰਾ ਤੋਂ ਦਿਖਾ ਦਈਏ ਵੀ ਕਿੱਦਾਂ ਸੂਟ ਆਪਣੇ ਰੈਡੀ ਹੋ ਰਹੇ ਨੇ। ਜਿੱਦਾਂ ਇਹ ਆਪਾਂ ਨੇ ਪਹਿਲਾਂ ਕੀਤੇ ਸੀਗੇ ਸਟੀਲ ਗ੍ਰੇ ਦੇ ਉੱਪਰ, ਹੁਣ ਇਹ ਆਪਣਾ ਹੋਇਆਗਾ ਯੈਲੋ ਕਲਰ ਦੇ ਉੱਪਰ। ਲਓ ਜੀ, ਤੁਸੀਂ ਕੰਟਰਾਸਟ ਚੈੱਕ ਕਰੋ ਐਂਡ ਜਿਹੜੀ ਫਿਨਿਸ਼ਿੰਗ ਆ ਚੈੱਕ ਕਰੋ। ਇੱਦਾਂ ਇਹ ਵਾਲੀਆਂ ਬੂਟੀਆਂ ਨੇ ਜਿਹੜੀਆਂ ਇਹਦੇ ਘੇਰ ਦੇ ਉੱਪਰ ਆਉਣਗੀਆਂ ਐਂਡ ਉੱਪਰ ਹੈਗੀ ਜਿਹੜੀ ਇਹ ਵਾਲੀ ਬੇਲ ਆਏਗੀ। ਇਹ ਵਾਲੀ ਜਿਹੜੀ ਬੂਟੀ ਹੈਗੀ ਤੁਹਾਨੂੰ ਸਲੀਵਸ ਤੇ ਮਿਲੇਗੀ। ਇਹ ਵਾਲੀ ਬੂਟੀ ਨੂੰ ਤੁਸੀਂ ਸਾਡੇ ਤੋਂ ਬਾਟਮ ਤੇ ਵੀ ਕਰਵਾ ਸਕਦੇ ਹੋ, ਬਾਟਮ ਦੇ ਉੱਪਰ ਵੀ ਮਿਲ ਜੇਗੀ। ਬਿਲਕੁਲ ਨਾਰਮਲ ਜਿਹੀ ਰੇਂਜ ਦੇ ਵਿੱਚ ਰਹਿਣ ਵਾਲੇ ਸੂਟ ਨੇਗੇ। ਨੈਕਸਟ ਸੂਟ ਆ ਜਿਹੜਾ ਆਪਣਾ ਜਾਰਜੱਟ ਦੇ ਉੱਪਰ ਰੈਡੀ ਹੋਇਆ। ਇਹ ਵਾਲੀ ਹੈਗੀ ਜਿਹੜੀ ਇਹਦੀ ਨੈਕ ਦੀ ਡਿਜ਼ਾਈਨਿੰਗ ਆਏਗੀ। ਇਦਾਂ ਇਹ ਵਾਲਾ ਕੰਮ ਤੁਹਾਨੂੰ ਨੈਕ ਦੇ ਉੱਪਰ ਮਿਲੇਗਾ ਐਂਡ ਇਹ ਵਾਲਾ ਕੰਮ ਆ ਜਿਹੜਾ ਤੁਹਾਨੂੰ ਸਲੀਵਸ ਦੇ ਉੱਪਰ ਮਿਲੇਗਾ। ਐਂਡ ਬਾਟਮ ਹੈਗੀ ਜਿਹੜੀ ਤੁਹਾਨੂੰ ਇਹਦੇ ਵਿੱਚ ਸਟ੍ਰੇਟ ਮਿਲੇਗੀ, ਇਦਾਂ ਦੀ ਸਟ੍ਰੇਟ ਬਾਟਮ ਰੱਖੀ ਆਪਾਂ ਨੇ। ਸਲੀਵਸ ਦੇ ਉੱਪਰ ਕੰਮ ਆਏਗਾ ਐਂਡ ਨੈਕ ਦੇ ਉੱਪਰ ਕੰਮ ਆਏਗਾ। ਇਹ ਵਾਲਾ ਜਿਹੜਾ ਸੂਟ ਆਪਾਂ ਨੇ ਚੈੱਕ ਜਾਰਜੱਟ ਦੇ ਵਿੱਚ ਕੀਤਾਗਾ, ਤੁਸੀਂ ਇਹਨੂੰ ਕਿਸੇ ਹੋਰ ਸਟੱਫ ਦੇ ਵਿੱਚ ਵੀ ਕਰਵਾ ਸਕਦੇ ਹੋ। ਸਿੰਪਲ ਜਾਰਜੱਟ ਦੇ ਵਿੱਚ ਵੀ ਕਰਵਾ ਸਕਦੇ ਹੋ, ਜਿੱਦਾਂ ਕੋਈ ਕਰੇਪ, ਸ਼ਿਮਰ, ਕਿਸੇ ਦੇ ਉੱਪਰ ਵੀ ਕਰਵਾ ਸਕਦੇ ਹੋ। ਨੈਕਸਟ ਜਿਹੜੇ ਆਪਣੇ ਆ ਗਏ, ਇਹ ਵੀ ਆਪਣੇ ਕਾਟਨ ਦੇ ਉੱਪਰ ਕੀਤੇ ਨੇ, ਐਸਕੇ ਦੀ ਬਹੁਤ ਹੀ ਸੋਹਣਾ ਸਟੱਫ ਲਗਾ ਕੇ। ਇਹ ਵਾਲਾ ਇਦਾਂ ਆਪਾਂ ਨੇ ਘੇਰ ਦੇ ਉੱਪਰ ਕੰਮ ਕੀਤਾ। ਮੈਂ ਟਰਾਈ ਕਰੂੰਗੀ ਇਹਦੇ ਨਾਲ ਤੁਹਾਨੂੰ ਪਿਕਚਰ ਲਗਾਉਣ ਦਾ ਵੀ ਸੂਟ ਬਣ ਕੇ ਕਿੱਦਾਂ ਦਾ ਰੈਡੀ ਹੁੰਦਾਗਾ। ਬਹੁਤ ਹੀ ਸੋਹਣੀ ਇਹਦੀ ਜਿਹੜੀ ਸੂਟ ਦੀ ਹੈਗੀ ਗ੍ਰੇਸ ਆਉਂਦੀ ਆ ਇਦਾਂ। ਇਹ ਵਾਲਾ ਗਾ ਜਿਹੜਾ ਇਹਦੇ ਘੇਰ ਦੇ ਉੱਪਰ ਕੰਮ ਆਏਗਾ। ਇਹ ਵਾਲਾ ਛੋਟਾ ਫਲਾਰ ਹੈਗਾ ਜਿਹੜਾ ਤੁਹਾਨੂੰ ਸਲੀਵਸ ਤੇ ਮਿਲੇਗਾ ਐਂਡ ਇਹਦੀ ਬਾਟਮ ਦੇ ਉੱਪਰ ਵੀ ਵਰਕ ਹੋਇਆ। ਬਾਟਮ ਦੇ ਉੱਪਰ ਆਪਾਂ ਨੇ ਥੋੜਾ ਹੈਵੀ ਵਰਕ ਰੱਖਿਆ।
ਇਦਾਂ ਇਹ ਵਾਲਾ ਕੰਮ ਆ ਜਿਹੜਾ ਤੁਹਾਨੂੰ ਇਹਦੀ ਬਾਟਮ ਦੇ ਉੱਪਰ ਮਿਲੇਗਾ। ਇਹ ਵਾਲੇ ਨੀਚੇ ਜਿਹੜੇ ਫਲਾਰ ਨੇ ਦੋ, ਇਹ ਤੁਹਾਨੂੰ ਮੂਹਰੇ ਕੋਲ ਮਿਲਣਗੇ ਐਂਡ ਇਹ ਫਲਾਰ ਨੇ ਜਿਹੜੇ ਦੋ ਉੱਪਰ ਮਿਲਣਗੇ। ਮੈਂ ਇਹਦੀ ਪਿਕਚਰ ਲਗਾਵਾਂਗੀ ਨਾਲ ਤਾਂ ਕਿ ਤੁਹਾਨੂੰ ਪ੍ਰੋਪਰ ਸਮਝ ਆ ਸਕੇ ਸੂਟ ਕਿੱਦਾਂ ਦਾ ਰੈਡੀ ਹੁੰਦਾ। ਇਹ ਵਾਲਾ ਆਪਣੇ ਯੈਲੋ ਕਲਰ ਦੇ ਉੱਪਰ ਕੀਤਾ, ਇਹ ਵਾਲੇ ਆਪਣੇ ਲੈਮਨ ਜਿਹੀ ਸ਼ੇਡ ਦੇ ਉੱਪਰ ਰੈਡੀ ਕੀਤੇ ਨੇ। ਡਿਜ਼ਾਈਨਿੰਗ ਸੇਮ ਆਏਗੀ, ਕਲਰ ਨੇ ਜਿਹੜੇ ਆਪਣੇ ਥੋੜੇ ਚੇਂਜ ਕੀਤੇ ਨੇ। ਇੱਦਾਂ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਨਾਲ ਕੰਮ ਹੋਇਆ, ਤੁਸੀਂ ਨੀਅਰ ਤੋਂ ਚੈੱਕ ਕਰ ਸਕਦੇ ਹੋ। ਇਦਾਂ ਇਹਦੀ ਵਿੱਚ ਆਪਣੇ ਵਰਡਸ ਪਾਏ ਨੇਗੇ ਐਂਡ ਇਹ ਵਾਲੇ ਜਿਹੜੇ ਨੇ ਆਪਣੇ ਸ਼ੇਡ ਵਰਕ 'ਚ ਫਲਾਰ ਬਣਾਈ। ਇਦਾਂ ਸਲੀਵਸ ਤੇ ਆਏਗਾ, ਸੇਮ ਜਿੱਦਾਂ ਤੁਹਾਨੂੰ ਦਿਖਾਇਆ ਬਾਟਮ ਦੇ ਉੱਪਰ ਆਏਗਾ। ਇਹ ਵਾਲਾ ਇਦਾਂ ਤੁਹਾਨੂੰ ਬਾਟਮ ਦੇ ਉੱਪਰ ਵੀ ਕੰਮ ਮਿਲੇਗਾ ਪ੍ਰੋਪਰ। ਇਦਾਂ ਇਹ ਵਾਲਾ ਮੂਹਰੀ ਤੇ ਆਏਗਾ ਫਲਾਰ, ਇਹ ਵਾਲਾ ਉੱਪਰ ਆਏਗਾ, ਇਧਰਲੀ ਸਾਈਡ ਆਪਣਾ ਇੱਕ ਪੌਂਚਾ ਆਏਗਾ ਐਂਡ ਇਹ ਵਾਲਾ ਦੂਸਰਾ ਪੌਂਚਾ। ਇਦਾਂ ਇਹਦੇ ਵਿੱਚ ਆਪਣੇ ਕੋਲ ਤਿੰਨ ਸੂਟ ਰੈਡੀ ਨੇ, ਦੋ ਸੇਮ ਕਲਰ ਦੇ ਵਿੱਚ, ਇੱਕ ਯੈਲੋ ਸ਼ੇਡ ਦੇ ਵਿੱਚ। ਇਹ ਵਾਲਾ ਸੂਟ ਆ ਜਿਹੜਾ ਆਪਣੇ ਕੋਲ ਸ਼ਿਮਰ ਦੇ ਵਿੱਚ ਰੈਡੀ ਆ, ਇਹ ਵੀ ਬਹੁਤ ਹੀ ਸੋਹਣਾ ਕੰਮ ਹੋਇਆਗਾ। ਲਓ ਜੀ, ਇਦਾਂ ਇਹਦਾ ਪੈਨਲ ਆਉਣਗੇ, ਤੁਸੀਂ ਚੈੱਕ ਕਰ ਸਕਦੇ ਹੋ ਪ੍ਰੋਪਰ। ਐਂਡ ਇਹ ਵਾਲਾ ਘੇਰ ਦੇ ਉੱਪਰ ਕੰਮ ਆਏਗਾ। ਲਓ ਜੀ, ਇਹ ਵਾਲਾ ਕੰਮ ਆ ਜਿਹੜਾ ਇਹਦੀਆਂ ਸਲੀਵਸ ਦੇ ਉੱਪਰ ਆਏਗਾ। ਜਿਹੜੀ ਇਹ ਸ਼ਿਮਰ ਆ ਬਹੁਤ ਸੋਹਣੀ ਆਪਣੇ ਅਰਜਨ ਦੀ ਲਗਾਈ ਹੋਈ ਆ। ਜਿਹੜਾ ਬੇਸ ਹੈਗਾ ਆਪਾਂ ਨੇ ਬਹੁਤ ਵਧੀਆ ਕੁਆਲਿਟੀ ਦਾ ਯੂਜ਼ ਕੀਤਾ ਗਾ, ਬਹੁਤ ਹੀ ਸੋਹਣਾ ਕੰਮ ਹੋਇਆ। ਇਹਦੇ ਨਾਲ ਆਪਣੇ ਕੰਟਰਾਸਟ ਬਾਟਮ ਰੱਖੀ ਹੈਗੀ। ਅਗਰ ਤੁਸੀਂ ਸੇਮ ਜਿੱਦਾਂ ਇਹ ਵਾਲੇ ਕਲਰ ਦੀ ਕਰਵਾਉਣਾ ਚਾਹੁੰਦੇ ਹੋ ਗੋਲਡਨ ਦੀ, ਤਾਂ ਤੁਹਾਨੂੰ ਗੋਲਡਨ ਦੀ ਵੀ ਮਿਲ ਜੇਗੀ, ਜਾਂ ਤੁਸੀਂ ਆਪਣੀ ਚੋਇਸ ਦੇ ਕਿਸੇ ਵੀ ਕਲਰ ਦੇ ਉੱਪਰ ਇਹਨੂੰ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਦਾਂ ਹੀ ਮਿਲ ਜੂਗਾ। ਲਓ ਜੀ, ਚੈੱਕ ਕਰੋ, ਇਦਾਂ ਇਹਦੀ ਬਾਟਮ ਰਹੇਗੀ, ਯਾਨੀ ਕਿ ਸਲੀਵਸ ਵਾਲਾ ਕੰਮ ਆ ਜਿਹੜਾ ਤੁਹਾਨੂੰ ਸੇਮ ਬਾਟਮ ਦੇ ਉੱਪਰ ਮਿਲੇਗਾ। ਬਾਟਮ ਤੁਸੀਂ ਸਟ੍ਰੇਟ ਵੀ ਕਰਵਾ ਸਕਦੇ ਹੋ, ਜਿੱਦਾਂ ਪਟਿਆਲਾ ਬਾਟਮ ਬਣਾਉਣੀ ਆ ਉਹ ਵੀ ਕਰਵਾ ਸਕਦੇ ਹੋ ਤੁਸੀਂ। ਕੰਟਰਾਸਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ ਜਿਹੜਾ ਰੈਡੀ ਹੋਣਾਗਾ। ਸਟਿਚਿੰਗ ਟਾਈਮ ਜਦੋਂ ਆਪਾਂ ਨੇ ਇਹਨੂੰ ਫਿਨਿਸ਼ਿੰਗ ਪੱਟੀ ਵਗੈਰਾ ਦੇ ਕੇ ਸਟਿਚ ਕੀਤਾ। ਲਓ ਜੀ, ਉਮੀਦ ਕਰਦੇ ਹਾਂ ਅੱਜ ਵਾਲੇ ਜਿਹੜੇ ਤੁਹਾਨੂੰ ਸੂਟ ਦਿਖਾਏ ਨੇ ਸਾਰੇ ਸੂਟ ਪਸੰਦ ਆਏ ਹੋਣਗੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਡਾ WhatsApp number ਦਿੱਤਾ ਹੋਇਆ ਸਕਰੀਨ ਦੇ ਉੱਪਰ, ਤਾਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤੁਸੀਂ ਨੇ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਦੇ ਉੱਪਰ ਮੈਸੇਜ ਕਰਨਾ, ਸਕਰੀਨਸ਼ਾਟ ਭੇਜਣਾ ਤੇ ਉੱਥੇ ਆਪਣਾ ਜਿਹੜਾ ਆਰਡਰ ਆ ਉਹ ਬੁੱਕ ਕਰਨਾ।